ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਇਸ ਸੂਟ ਦੀ ਡਿਜ਼ਾਇਨਿੰਗ ਸ਼ੇਅਰ ਕਰਾਂਗੀ। ਇਹ ਪ੍ਰਿੰਟਡ ਕੱਪੜਾ ਹੈਗਾ, ਤੁਸੀਂ ਵੀ ਵੇਖਿਆ ਹੋਣਾ, ਇੱਕ ਪ੍ਰਿੰਟਡ ਕੱਪੜੇ ਮਿਲਦੇ ਉੱਤੇ ਹਰ ਇੱਕ ਤਰ੍ਹਾਂ ਦੇ ਪ੍ਰਿੰਟ ਬਣੇ ਹੁੰਦੇ। ਕਿਸੇ ਸੂਟਾਂ ਤੇ ਫਲਾਵਰ ਪ੍ਰਿੰਟ ਹੁੰਦਾ ਹੈ, ਕਿਸੇ ਸੂਟਾਂ ਤੇ ਬਟਰਫਲਾਈ ਪ੍ਰਿੰਟ ਹੁੰਦੇ ਹੈ, ਅਲੱਗ-ਅਲੱਗ ਪ੍ਰਿੰਟਡ ਵਾਲੇ ਸੂਟ ਮਿਲਦੇ ਨੇ। ਹੁਣ ਇਹਦੇ ਤੇ ਇਹ ਫਲਾਵਰ ਪ੍ਰਿੰਟ ਹੈ, ਇਹ ਤੇ ਤਿੰਨ ਤਰ੍ਹਾਂ ਦੇ ਫਲਾਵਰਸ ਬਣੇ, ਇੱਕ ਇਹ ਛੋਟਾ, ਇੱਕ ਤੇ ਦੋ ਫਲਾਵਰ ਆਉਂਦੇ ਨੇ, ਇੱਕ ਥੋੜਾ ਵੱਡਾ ਫਲਾਵਰ ਜਿਹਦੇ ਤੇ ਤਿੰਨ ਫਲਾਵਰ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਦੋ ਫਲਾਵਰ ਨੇ, ਇਹ ਤੇ ਇੱਕ ਫਲਾਵਰ ਹੈ ਤੇ ਤਿੰਨ ਫਲਾਵਰ ਹੈ। ਇਹਨਾਂ ਤਿੰਨਾਂ ਦੀ ਡਿਜ਼ਾਇਨਿੰਗ ਦੇ ਨਾਲ ਇਹ ਵਾਲਾ ਜਿਹੜਾ ਸੂਟ ਹੈ, ਮੈਂ ਇਸ ਨੂੰ ਪਾਰਟੀ ਵੇਅਰ ਸੂਟ ਕਿਸ ਤਰ੍ਹਾਂ ਡਿਜ਼ਾਈਨ ਕਰਾਂਗੀ, ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤਿੰਨਾਂ ਫਲਾਵਰਾਂ ਤੇ ਜਿਹੜੀ ਡਿਜ਼ਾਇਨਿੰਗ ਹੈ ਉਹ ਅਲੱਗ ਹੋਏਗੀ। ਇਹਨੂੰ ਪਹਿਲਾਂ ਅਸੀਂ ਇਸ ਤਰ੍ਹਾਂ ਫਰੇਮ ਤੇ ਅਸੀਂ ਲਗਾ ਲਵਾਂਗੇ ਕੱਪੜੇ ਨੂੰ।
ਹਾਂਜੀ, ਸਭ ਤੋਂ ਪਹਿਲਾਂ ਮੈਂ ਇਸ ਫਲਾਵਰ ਨੂੰ, ਜੋ ਇਸ ਫਲਾਵਰ ਦੀ ਆਊਟਲਾਈਨ ਹੈ, ਉਹ ਕੱਟ ਦਾਣੇ ਦੇ ਨਾਲ ਕੰਪਲੀਟ ਕਰਾਂਗੀ। ਇੱਕ ਇੱਕ ਕੱਟ ਦਾਣੇ ਨੂੰ ਧਾਗੇ ਵੱਲ ਛੱਡ ਕੇ ਚੈਨ ਬਣਾਵਾਂਗੀ, ਫਿਰ ਇੱਕ ਕੱਟ ਦਾਣਾ ਧਾਗੇ ਤੋਂ ਛੱਡਿਆ, ਫਿਰ ਚੈਨ ਬਣਾਈ। ਇਹ ਜੋ ਡਿਜ਼ਾਈਨਿੰਗ ਹੈ ਮੈਂ ਆਰੀ ਦੇ ਨਾਲ ਕਰ ਰਹੀ ਹਾਂ, ਕਿਉਂਕਿ ਆਰੀ ਦੇ ਨਾਲ ਜਲਦੀ ਹੋ ਜਾਂਦਾ ਹੈ। ਤੁਸੀਂ ਭਾਵੇਂ ਸੂਈ ਨਾਲ ਵੀ ਕਰ ਸਕਦੇ ਹੋ। ਇਹ ਇੱਕ ਤੁਹਾਨੂੰ ਆਈਡੀਆ ਮਿਲ ਜਾਏਗਾ ਕਿ ਤੁਸੀਂ ਪ੍ਰਿੰਟਡ ਸੂਟਾਂ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਇਹ ਮੈਂ ਤੁਹਾਡੇ ਨਾਲ ਇੱਕ ਸਿਰਫ ਆਈਡੀਆ ਸ਼ੇਅਰ ਕਰ ਰਹੀ ਹਾਂ ਕਿ ਤੁਸੀਂ ਵੀ ਇਸ ਤਰ੍ਹਾਂ ਆਪਣੇ ਪ੍ਰਿੰਟਡ ਕੱਪੜਿਆਂ ਨੂੰ, ਪ੍ਰਿੰਟਡ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹੋ।
ਜਿਹੜੀਆਂ ਭੈਣਾਂ ਡਿਜ਼ਾਇਨਿੰਗ ਕਰਨਾ ਜਾਂ ਆਰੀ ਚਲਾਉਣਾ ਸਿੱਖ ਰਹੀਆਂ ਹਨ ਤੇ ਜਿਨ੍ਹਾਂ ਨੂੰ ਟਰੇਸਿੰਗ ਪੇਪਰ ਦੇ ਨਾਲ ਟਰੇਸ ਕਰਨਾ ਨਹੀਂ ਆਂਦਾ, ਉਹ ਥੋੜਾ ਟਾਈਮ ਲੱਗਦਾ, ਹੌਲੀ ਹੌਲੀ ਸਭ ਤੁਹਾਨੂੰ ਆ ਜਾਏਗਾ। ਤੇ ਜਿਹੜੇ ਟਰੇਸਿੰਗ ਕਰਨਾ ਨਹੀਂ ਹਜੇ ਜਾਣਦੇ, ਉਹ ਇਸ ਤਰ੍ਹਾਂ ਪ੍ਰਿੰਟਡ ਕੱਪੜੇ ਵੀ ਲੈ ਸਕਦੇ ਨੇ। ਇਸ ਤਰ੍ਹਾਂ ਕੱਪੜੇ ਮਿਲਦੇ ਜਿਨ੍ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਇਨਿੰਗ ਹੁੰਦੀ ਹੈ, ਛਪਾਈ ਕੀਤੀ ਹੁੰਦੀ ਹੈ, ਉਹਨੂੰ ਆਪ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਕਿਸੇ ਕੱਪੜੇ ਤੇ ਬਟਰਫਲਾਈ ਛਪਿਆ ਹੁੰਦਾ ਹੈ, ਕਿਸੇ ਕੱਪੜੇ ਤੇ ਅਲੱਗ-ਅਲੱਗ ਤਰ੍ਹਾਂ ਦੇ ਫਲਾਵਰਸ ਬਣੇ ਹੁੰਦੇ ਨੇ। ਤੁਸੀਂ ਉਹਨਾਂ ਫਲਾਵਰਾਂ ਤੇ ਹੀ ਵਰਕ ਕਰਕੇ ਉਹਨਾਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਆਪਣਾ ਸੂਟ ਤਿਆਰ ਕਰ ਸਕਦੇ ਹੋ। ਜ਼ਿਆਦਾਤਰ ਜਿਹੜੇ ਮੇਰੇ ਸੂਟ ਹੁੰਦੇ ਨੇ, ਉਹ ਪਾਰਟੀ ਵੇਅਰ ਮੈਂ ਆਪ ਹੀ ਰੈਡੀ ਕਰਦੀ ਹਾਂ ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਮੈਂ ਪਾਰਟੀ ਵੇਅਰ ਕਿੰਨੇ ਸੂਟ ਪਾਏ ਹੋਏ ਨੇ ਆਪਣੇ ਚੈਨਲ ਦੇ ਵਿੱਚ, ਮਿਰਰ ਵਰਕ ਵੀ ਕੀਤੇ ਹੋਏ ਨੇ। ਹੁਣ ਦੇਖੋ, ਇੱਕ ਫਲਾਵਰ ਦੀ ਆਊਟਲਾਈਨ ਕੰਪਲੀਟ ਹੋ ਗਈ ਹੈ। ਹੁਣ ਜਿਹੜਾ ਦੂਸਰਾ ਫਲਾਵਰ ਹੈ, ਇਹ ਤੁਸੀਂ ਦੇਖ ਰਹੇ ਹੋ ਰੈੱਡ ਕਲਰ ਦਾ, ਇਹਦੇ ਤੇ ਇਹ ਤੁਸੀਂ ਦੇਖ ਰਹੇ ਹੋ ਜੋ ਫਲਾਵਰ ਦੀ ਇਹ ਜੋ ਪੰਖੜੀ ਹੈ, ਉਹ ਅਲੱਗ ਦਿਖ ਰਹੀ ਹੈ। ਮੈਂ ਇਹਦੇ ਤੇ ਜਿੱਦਾਂ ਜਿੱਦਾਂ ਇਹ ਛਪਾਈ ਹੋਈ ਪਈ ਹੈ, ਉਸੇ ਉਸੇ ਤਰ੍ਹਾਂ ਮੈਂ ਕੱਟ ਬੀਡ ਲਗਾਵਾਂਗੀ। ਤੁਸੀਂ ਆਪ ਆਪਣੇ ਹਿਸਾਬ ਨਾਲ ਡਿਜ਼ਾਇਨਿੰਗ ਕਰ ਸਕਦੇ ਹੋ ਕਿ ਇਹ ਜਿਹੜੀ ਛਪਾਈ ਹੈ, ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਕਿਸ ਤਰ੍ਹਾਂ ਅਸੀਂ ਡਿਜ਼ਾਈਨ ਕਰ ਸਕੀਏ, ਜੋ ਇਹਦੀ ਵਧੀਆ ਤਰੀਕੇ ਦੇ ਨਾਲ ਦੇਖਣ ਨੂੰ ਸੋਹਣਾ ਲੱਗੇ, ਵਧੀਆ ਸੋਹਣਾ ਸੂਟ ਤਿਆਰ ਹੋ ਜਾਵੇ। ਹੁਣ ਤੁਸੀਂ ਇਹ ਦੇਖ ਰਹੇ ਹੋ, ਫਲਾਵਰ ਦੀ ਜਿਹੜੀ ਪੰਖੜੀ ਹੈ, ਉਹ ਅਲੱਗ ਤੋਂ ਦਿਖ ਰਹੀ ਹੈ। ਇਹਨੂੰ ਦੇਖਿਓ ਮੈਂ ਕਿਸ ਤਰ੍ਹਾਂ ਡਿਜ਼ਾਈਨ ਕਰ ਰਹੀ ਹਾਂ।
ਕੱਟ ਬੀਡ ਜਿਹੜੇ ਨੇ ਉਹ ਮੈਂ ਇੱਕ ਇੱਕ ਹੀ ਲੈ ਰਹੀ ਹਾਂ। ਇੱਕ ਇੱਕ ਕੱਟ ਦਾਣਾ ਲੈ ਕੇ ਫਿਰ ਚੈਨ ਬਣਾਈ। ਜਿਸ ਤਰ੍ਹਾਂ ਹੁਣ ਇੱਕ ਕੱਟ ਦਾਣਾ ਛੱਡਿਆ, ਧਾਗੇ ਵੱਲ ਚੈਨ ਬਣਾਤੀ, ਫਿਰ ਇੱਕ ਕੱਟ ਦਾਣਾ ਛੱਡਿਆ, ਫਿਰ ਹੁਣ ਇਹ ਚੈਨ ਬਣਾਤੀ। ਇਸ ਤਰ੍ਹਾਂ ਇੱਕ ਇੱਕ ਕੱਟ ਦਾਣੇ ਦੇ ਨਾਲ ਹੀ ਸਾਰੀ ਡਿਜ਼ਾਈਨਿੰਗ ਕਰਾਂਗੀ। ਹੁਣ ਇਹ ਦੇਖੋ, ਇੱਥੋਂ ਤੁਸੀਂ ਪੰਖੜੀ ਫਲਾਵਰ ਦੀ ਅਲੱਗ ਤੋਂ ਦਿਖ ਰਹੀ ਹੈ। ਜਿਸ ਤਰ੍ਹਾਂ ਇਹ ਤੇ ਛਪਾਈ ਹੋਈ ਪਈ ਹੈ, ਉਸੇ ਤਰ੍ਹਾਂ ਹੀ ਮੈਂ ਆਰੀ ਚਲਾ ਰਹੀ ਹਾਂ। ਦੇਖੋ, ਹੁਣ ਫਸਟ ਪੰਖੜੀ ਕੰਪਲੀਟ ਹੈ ਤੇ ਧਾਗਾ ਮੈਂ ਲੋ ਕਰ ਦਾਂਗੀ। ਹੁਣ ਇੱਥੋਂ ਸੈਕਿੰਡ ਪੰਖੜੀ ਤੁਸੀਂ ਦੇਖ ਰਹੇ ਹੋ, ਇੱਥੇ ਸੈਕਿੰਡ ਪੰਖੜੀ ਸ਼ੁਰੂ ਹੋਏਗੀ ਫਲਾਵਰ ਦੀ। ਇੰਨੇ ਕੁ ਨਾਲ ਹੀ ਦੇਖਣਾ ਤੁਹਾਡਾ ਸੂਟ ਜਿਹੜਾ ਹੈ ਕਿੱਡਾ ਸੋਹਣਾ ਬਣ ਕੇ ਤਿਆਰ ਹੋ ਜਾਏਗਾ। ਛਪੇ ਹੋਏ ਪਹਿਲਾਂ ਤੋਂ ਹੀ ਜਿਹਨਾਂ ਦੇ ਕੱਪੜਿਆਂ ਤੇ ਪ੍ਰਿੰਟ ਕੀਤੇ ਹੁੰਦੇ ਡਿਜ਼ਾਈਨਿੰਗ, ਤੁਸੀਂ ਉਹਨਾਂ ਨੂੰ ਵੀ ਤਿਆਰ ਕਰ ਸਕਦੇ ਹੋ। ਉਹਨਾਂ ਨੂੰ ਵੀ ਡਿਜ਼ਾਈਨ ਕਰਕੇ ਹੋਰ ਵਧੀਆ ਤਰੀਕੇ ਨਾਲ ਆਪਣਾ ਸੂਟ ਤਿਆਰ ਕਰ ਸਕਦੇ ਹੋ। ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਿੰਟ ਹੋਇਆ ਪਿਆ ਆਲਰੇਡੀ, ਮੈਂ ਉਸੇ ਤਰ੍ਹਾਂ ਹੀ ਇਸ ਤੇ ਡਿਜ਼ਾਈਨਿੰਗ ਕਰ ਰਹੀ ਹਾਂ ਕੱਟ ਦਾਣੇ ਦੇ ਨਾਲ।
ਹੁਣ ਕਈ ਭੈਣਾਂ ਹੁੰਦੀਆਂ ਜਿਹੜੇ ਆਰੀ ਚਲਾਉਣਾ ਸਿੱਖ ਰਹੀਆਂ ਜਾਂ ਡਿਜ਼ਾਈਨਿੰਗ ਕਰਨਾ ਸਿੱਖ ਰਹੀਆਂ, ਤੇ ਉਹਦੇ ਵਾਸਤੇ ਡਿਜ਼ਾਈਨ ਅਸੀਂ ਕਿਹਦੇ ਤੇ ਕਰਨਾ ਹੈ, ਕਿਸ ਤਰ੍ਹਾਂ ਡਿਜ਼ਾਈਨ ਕਰਨਾ ਹੈ, ਸਾਨੂੰ ਡਰਾਇੰਗ ਕਰਨੀ ਵੀ ਪੈਂਦੀ ਹੈ ਕੱਪੜੇ ਤੇ, ਡਿਜ਼ਾਈਨ ਬਣਾਉਣਾ ਵੀ ਪੈਂਦਾ ਹੈ। ਤੇ ਕਈਆਂ ਨੂੰ ਛਪਾਈ ਕਰਨੀ ਨਹੀਂ ਆਉਂਦੀ, ਟ੍ਰੇਸਿੰਗ ਪੇਪਰ ਤੇ ਡਿਜ਼ਾਈਨ ਬਣਾ ਕੇ ਫਿਰ ਉਸ 'ਤੇ ਹੋਲ ਕਰਕੇ ਫਿਰ ਨੀਲ ਦੇ ਨਾਲ ਜੋ ਅਸੀਂ ਕੋਟਨ ਲੈ ਕੇ ਛਪਾਈ ਕਰਦੇ ਹਾਂ ਕੱਪੜੇ ਤੇ, ਕਈਆਂ ਤੋਂ ਨਹੀਂ ਹੁੰਦੀ, ਤਾਂ ਇਸ ਤਰ੍ਹਾਂ ਪ੍ਰਿੰਟਡ ਕੱਪੜੇ ਵੀ ਲੈ ਸਕਦੇ ਨੇ। ਹਰ ਇੱਕ ਤਰ੍ਹਾਂ ਦੇ ਪ੍ਰਿੰਟ ਮਿਲ ਜਾਂਦੇ ਨੇ। ਫਲਾਵਰ ਜਿਨ੍ਹਾਂ ਤੇ ਫਲਾਵਰ ਪ੍ਰਿੰਟ ਹੋਇਆ ਹੈ, ਉਹ ਤੁਸੀਂ ਆਪ ਦੇਖ ਸਕਦੇ ਹੋ। ਜਿਹਦੇ ਤੇ ਤੁਸੀਂ ਡਿਜ਼ਾਈਨਿੰਗ ਕਰਨੀ ਹੈ, ਉਸ ਪ੍ਰਿੰਟ ਦਾ ਕੱਪੜਾ ਲਿਆ ਕੇ ਆਪ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ।
ਹੁਣ ਮੈਂ ਇਹਦੀ ਬਾਹਰਲੀ ਸਾਈਡ ਇਸ ਤਰ੍ਹਾਂ ਕੱਟ ਦਾਣੇ ਨਾਲ ਆਊਟਲਾਈਨ ਕਰਾਂਗੀ। ਜਿਹੜੀ ਵਿੱਚ ਵਾਲੀ ਸਾਈਡ ਹੈ, ਤੁਸੀਂ ਸੈਂਟਰ 'ਚ ਦੇਖ ਰਹੇ ਹੋ ਫਲਾਵਰ ਦੇ ਵਿੱਚ, ਇੱਥੇ ਜ਼ਿਆਦਾਤਰ ਸਾਰਾ ਜਿਹੜਾ ਨਾ ਬਹੁਤ ਬਹੁਤ ਲਾਈਟ ਵਰਕ ਹੋਇਆ ਪਿਆ ਹੈ। ਇਹਦੇ ਤੇ ਡਿਜ਼ਾਈਨਿੰਗ ਇੰਨੀ ਕਲੀਅਰ ਨਹੀਂ ਦਿਖ ਰਹੀ, ਇਸ ਕਰਕੇ ਇਸ ਤੇ ਮੈਂ ਇੱਕ ਰੋਲ ਬਣਾ ਦਾਂਗੀ, ਗੋਲਾ ਜਿਹਾ ਬਣਾ ਦਾਂਗੀ ਕੱਟ ਬੀਡ ਦੇ ਨਾਲ। ਤੁਸੀਂ ਚਾਹੋ ਤੇ ਇਸ ਦੇ ਵਿੱਚ ਮਿਰਰ ਵੀ ਲਾ ਸਕਦੇ ਹੋ, ਛੋਟੇ ਛੋਟੇ ਮਿਰਰ ਮਿਲਦੇ ਨੇ, ਕਿਸੇ ਤਰ੍ਹਾਂ ਵੀ ਆਪਣੀ ਮਰਜ਼ੀ ਨਾਲ ਡਿਜ਼ਾਈਨ ਕਰ ਸਕਦੇ ਹੋ। ਤੁਸੀਂ ਮਿਰਰ ਵੀ ਇਹਦੇ ਤੇ ਲਗਾ ਸਕਦੇ ਹੋ। ਹੁਣ ਮੈਂ ਜਿਹੜੀ ਲੀਫ ਹੈ, ਇਹਦੀ ਜੋ ਪੱਤੀਆਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਫਲਾਵਰ ਦੇ ਉੱਤੇ ਪੱਤੀਆਂ ਬਣੀਆਂ ਨੇ, ਇਹਨਾਂ ਪੱਤੀਆਂ ਦੀ ਵੀ ਮੈਂ ਆਊਟਲਾਈਨ ਕਰਾਂਗੀ। ਇਸੇ ਤਰ੍ਹਾਂ ਇੱਕ ਇੱਕ ਕੱਟ ਬੀਡ, ਕੱਟ ਦਾਣਾ ਛੱਡ ਕੇ ਚੈਨ ਬਣਾ ਕੇ ਇਹਨਾਂ ਦੀ ਮੈਂ ਆਊਟਲਾਈਨ ਕਰਾਂਗੀ। ਦੇਖੋ, ਸਾਰੇ ਫਲਾਵਰ, ਦੋਨੋਂ ਫਲਾਵਰ ਵੀ ਕੰਪਲੀਟ ਹੋ ਗਏ। ਹੁਣ ਆਪਾਂ ਪੱਤੀਆਂ ਤੇ ਵੀ ਮੈਂ ਇਸੇ ਤਰ੍ਹਾਂ ਆਊਟਲਾਈਨ ਕਰਾਂਗੀ, ਸਭ ਦੀ ਆਊਟਲਾਈਨ ਇਸੇ ਤਰ੍ਹਾਂ ਕਰਕੇ ਇਹ ਜੋ ਪਹਿਲਾਂ ਇਹ ਡਿਜ਼ਾਈਨਿੰਗ ਇੰਨੀ ਕੁ ਕੰਪਲੀਟ ਕਰ ਲੈਣੀ ਹੈ, ਫਿਰ ਇਹਨਾਂ ਦੇ ਵਿੱਚ ਜੋ ਡਿਜ਼ਾਈਨਿੰਗ ਕਰਨੀ ਹੈ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਇਹਨਾਂ ਦੇ ਵਿੱਚ ਮੈਂ ਕੀ ਡਿਜ਼ਾਈਨਿੰਗ ਕਰਾਂਗੀ। ਸੈਕਿੰਡ ਵੀ ਤੁਸੀਂ ਪੱਤੀ ਦੇਖ ਸਕਦੇ ਹੋ ਬਣੀ ਹੋਈ ਹੈ, ਇਹਦੇ ਤੇ ਵੀ ਮੈਂ ਇਸੇ ਤਰ੍ਹਾਂ ਆਊਟਲਾਈਨ ਕਰਾਂਗੀ।
ਇਹ ਦੇਖੋ, ਤੁਹਾਨੂੰ ਆਪ ਦਿਖਦਾ ਪਿਆ ਹੈ ਇਸ ਫਲਾਵਰ ਤੇ ਕਿੰਨੀਆਂ ਪੱਤੀਆਂ ਬਣੀਆਂ ਹੋਈਆਂ ਨੇ। ਆਪ ਤੁਸੀਂ ਵੇਖ ਸਕਦੇ ਹੋ, ਚਾਰ ਪੱਤੀਆਂ ਨੇ। ਚਾਰੋਂ ਪੱਤੀਆਂ ਦੀ ਮੈਂ ਆਊਟਲਾਈਨ ਕੰਪਲੀਟ ਕਰ ਲਈ ਹੈ। ਹੁਣ ਇੱਥੇ ਮੈਂ ਧਾਗੇ ਨੂੰ ਲੋਕ ਕਰ ਦਿਆਂਗੀ। ਹੁਣ ਇਹਨਾਂ ਦੇ ਵਿੱਚ ਡਿਜ਼ਾਈਨਿੰਗ ਹੋਏਗੀ। ਇਹਨਾਂ ਦੇ ਵਿੱਚ ਡਿਜ਼ਾਈਨਿੰਗ ਜ਼ਿਆਦਾਤਰ ਜਿਹੜੀ ਇਸ ਦੀ ਡਿਜ਼ਾਈਨਿੰਗ ਹੈ, ਉਹ ਸਿਰਫ ਕੱਟ ਦਾਣੇ ਦੇ ਨਾਲ ਹੈ ਤੇ ਇਹ ਜਿਹੜੇ ਗੋਲਡਨ ਸੀਕੁਇਨ ਹੈ, ਇਹਨਾਂ ਦੀ ਲੋੜ ਪਏਗੀ, ਇਹਨਾਂ ਦੀ ਡਿਜ਼ਾਈਨਿੰਗ ਹੈ। ਹੁਣ ਇੱਕ ਸੀਕੁਇਨ ਲਵਾਂਗੇ। ਇਹ ਤੁਸੀਂ ਦੇਖ ਰਹੇ ਹੋ, ਇੱਥੋਂ ਅਸੀਂ ਸੀਕੁਇਨ ਲਾਣਾ, ਇੱਥੋਂ ਨਹੀਂ ਸ਼ੁਰੂ ਕਰਨਾ, ਇੱਥੋਂ ਸੀਕੁਇਨ ਲਾਣਾ, ਥੋੜਾ ਨੀਚੇ ਦੀ ਸੀਕੁਇਨ ਲਗਾਉਣਾ ਹੈ। ਥੋੜਾ ਨੀਚੇ ਪੱਤੀ ਦੇ ਜਿਹੜੀ ਸੈਂਟਰ ਜਿਹੜੀ ਲਾਈਨ ਬਣਾਣੀ ਹੈ, ਅਸੀਂ ਥੋੜੀ ਨੀਚੋਂ ਲਾਣੀ ਹੈ। ਇੱਥੋਂ ਇੱਕ ਸੀਕੁਇਨ ਛੱਡਾਂਗੇ, ਉਹਦੇ ਉੱਤੇ ਇੱਕ ਕੱਟ ਬੀਡ ਲਾਵਾਂਗੇ ਤੇ ਫਿਰ ਅਸੀਂ ਇੱਕ ਚੈਨ ਬਣਾਵਾਂਗੇ। ਫਿਰ ਇੱਕ ਕੱਟ ਬੀਡ ਲਾਵਾਂਗੇ, ਚੈਨ ਬਣਾਵਾਂਗੇ, ਫਿਰ ਕੱਟ ਬੀਡ ਲਵਾਂਗੇ। ਜਿੰਨੀ ਲੰਬੀ ਇਹ ਤੁਸੀਂ ਲਾਈਨ ਦਿਖ ਰਹੇ ਹੋ, ਓਨੀ ਕੁ ਲੰਬੀ ਤੁਸੀਂ ਇਹ ਇੰਨੀ ਕੁ ਲਾਈਨ ਬਣਾ ਲੈਣੀ ਹੈ ਕੱਟ ਦਾਣੇ ਦੇ ਨਾਲ। ਸਭ ਤੋਂ ਪਹਿਲਾਂ ਉੱਤੇ ਸੀਕੁਇਨ ਲਗਾਉਣਾ ਹੈ। ਸੀਕੁਇਨ ਤੋਂ ਬਾਅਦ ਪੱਤੀ ਤੇ ਜਿੰਨੀ ਲੰਬੀ ਲਾਈਨ ਬਣੀ ਹੈ, ਓਨੀ ਕੁ ਲੰਬੀ ਇਹ ਡੰਡੀ ਬਣਾ ਲਾਂਗੇ ਕੱਟ ਦਾਣਿਆਂ ਦੇ ਨਾਲ। ਆ ਦੇਖੋ, ਇੱਕ ਕੱਟ ਦਾਣਾ ਛੱਡਿਆ, ਫਿਰ ਚੈਨ ਬਣਾਤੀ, ਫਿਰ ਇੱਕ ਕੱਟ ਦਾਣਾ ਛੱਡਿਆ। ਇੱਥੇ ਡੰਡੀ ਖਤਮ ਹੈ, ਇੱਥੇ ਅਸੀਂ ਧਾਗੇ ਨੂੰ ਲੋਕ ਕਰ ਦਿਆਂਗੇ। ਬਸ ਇਹ ਜਿਹੜੀ ਇੱਕ ਪੱਤੀ ਹੈ, ਇਹ ਸਾਡੀ ਕੰਪਲੀਟ ਹੋ ਗਈ ਹੈ। ਸੈਕਿੰਡ ਵੀ ਇਸੇ ਤਰ੍ਹਾਂ ਹੀ ਸ਼ੁਰੂ ਕਰਾਂਗੇ ਅਸੀਂ। ਆਰੀ 'ਚ ਅਸੀਂ ਲਵਾਂਗੇ ਸੀਕੁਇਨ। ਸਭ ਤੋਂ ਪਹਿਲਾਂ ਸੀਕੁਇਨ ਲਵਾਂਗੇ, ਫਿਰ ਅਸੀਂ ਜਿੰਨੀ ਲੰਬੀ ਡੰਡੀ ਬਣੀ ਹੋਈ ਹੈ ਪੱਤੀ ਦੇ ਵਿੱਚ, ਓਨੀ ਲੰਬੀ ਇਹ ਅਸੀਂ ਕੱਟ ਦਾਣੇ ਦੇ ਨਾਲ ਡਿਜ਼ਾਈਨਿੰਗ ਕਰ ਲਵਾਂਗੇ। ਦੇਖੋ, ਇਹ ਦੇਖੋ, ਚਾਰ ਪੱਤੀਆਂ ਨੇ, ਚਾਰੋਂ ਇਸੇ ਤਰ੍ਹਾਂ ਸਾਡੀਆਂ, ਬਸ ਇੰਨੇ ਕੁ ਨਾਲ ਹੀ ਦੇਖੋ ਪੱਤੀਆਂ ਦਾ ਜੋ ਕਿੰਨੀ ਸੋਹਣੀਆਂ ਲੱਗ ਰਹੀਆਂ ਨੇ, ਇੰਨੀ ਕੁ ਡਿਜ਼ਾਈਨਿੰਗ ਦੇ ਨਾਲ ਹੀ। ਹੋਰ ਜੋ ਫਲਾਵਰ ਦੀ ਪੰਖੜੀਆਂ ਬਣਾਏ ਸੀ, ਇਹਨਾਂ ਤੇ ਵੀ ਮੈਂ ਇਸੇ ਤਰ੍ਹਾਂ ਡਿਜ਼ਾਈਨਿੰਗ ਕਰਾਂਗੀ। ਸਭ ਤੋਂ ਪਹਿਲਾਂ ਸੀਕੁਇਨ ਲਗਾਉਣਾ ਹੈ, ਫਿਰ ਉਸ ਤੋਂ ਬਾਅਦ ਇੱਕ ਡੰਡੀ ਬਣਾ ਦੇਣੀ ਹੈ ਕੱਟ ਬੀਡ ਦੇ ਨਾਲ। ਇੱਥੇ ਵੀ ਸੀਕੁਇਨ ਤੋਂ ਸਟਾਰਟ ਜੋ ਹੈ ਸੀਕੁਇਨ ਤੋਂ ਕਰਨੀ ਹੈ। ਫਿਰ ਉਸ ਤੋਂ ਬਾਅਦ ਇਹਨੂੰ ਹੋਰ ਭਰਿਆ ਹੋਇਆ ਦਿਸਣ ਵਾਸਤੇ ਇਹਦੇ ਵਿੱਚ ਮੈਂ ਇਸ ਤਰ੍ਹਾਂ ਲਾਈਨਾਂ ਬਣਾ ਲਾਂਗੀ ਕੱਟ ਦਾਣੇ ਦਾ। ਇੱਕ ਸੀਕੁਇਨ ਲਾਇਆ, ਸੀਕੁਇਨ ਦੇ ਉੱਤੇ ਕੱਟ ਬੀਡ ਛੱਡ ਕੇ ਫਿਰ ਚੈਨ ਬਣਾਉਣੀ ਹੈ, ਫਿਰ ਕੱਟ ਬੀਡ ਛੱਡ ਕੇ ਫਿਰ ਚੈਨ ਬਣਾਉਣੀ ਹੈ। ਇੱਥੇ ਦੋ ਪੰਖੜੀਆਂ ਪੈ ਰਹੀਆਂ ਸੀ, ਇੱਥੇ ਮੈਂ ਦੋ ਸੀਕੁਇਨ ਲਗਾ ਰਹੀ ਹਾਂ, ਇੱਕ ਵੀ ਲਾ ਸਕਦੇ ਹੋ। ਉਹ ਇਹ ਵਿੱਚ ਦੀ ਡਿਜ਼ਾਈਨਿੰਗ ਆਪਣੀ ਮਰਜ਼ੀ ਹੈ, ਭਾਵੇਂ ਤੁਸੀਂ ਮਿਰਰ ਵੀ ਲਗਾ ਸਕਦੇ ਹੋ। ਹੁਣ ਇਹ ਜੋ ਪੰਖੜੀ ਜੋ ਇਹ ਥੋੜੀ ਵੱਡੀ ਹੈ, ਇੱਥੇ ਮੈਂ ਤਿੰਨ ਸੀਕੁਇਨ ਲਗਾਵਾਂਗੀ, ਤਿੰਨ ਸੀਕੁਇਨ ਵਾਲੀ ਲਾਈਨ ਬਣਾਵਾਂਗੀ। ਦੇਖੋ, ਇਹ ਦੂਸਰੀ ਲਾਈਨ ਹੋ ਗਈ ਸੀਕੁਇਨ ਵਾਲੀ, ਇੱਕ ਸੀਕੁਇਨ ਵਾਲੀ ਲਾਈਨ ਤਿੰਨ ਬਣਾਵਾਂਗੀ, ਇੱਕ ਹੋਰ ਬਣਾਵਾਂਗੀ ਇਸ ਤਰ੍ਹਾਂ ਕਿ ਇਹ ਵੀ ਭਰਿਆ ਭਰਿਆ ਦਿਸੇ, ਇਹ ਪੰਖੜੀ ਵਧੀਆ ਲੱਗੇ ਦੇਖਣ ਨੂੰ। ਇਸ ਸਾਈਡ ਤੇ ਵੀ ਜੋ ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਲਾਈਨ ਬਣੀ ਹੋਈ ਹੈ, ਇਹਦੇ ਤੇ ਵੀ ਮੈਂ ਇੱਕ ਲਾਈਨ ਬਣਾ ਦਾਂਗੀ ਸੀਕੁਇਨ ਦੇ ਨਾਲ, ਇਹ ਵਾਲੀ।
ਦੇਖੋ, ਇਸ ਤਰ੍ਹਾਂ ਜਿਵੇਂ ਮਰਜ਼ੀ ਕਰ ਲਓ, ਬਸ ਸੂਟ ਭਰਨਾ ਹੈ, ਪੰਖੜੀ ਵਧੀਆ ਲੱਗੇ। ਹੁਣ ਇਹਦੇ ਤੇ ਵੀ ਮੈਂ ਡਿਜ਼ਾਈਨਿੰਗ ਕਰਾਂਗੀ। ਇਸ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ, ਇਹ ਹੈਗੇ ਨੇ ਸਟਾਰ ਸੀਕੁਇਨ। ਇਹ ਮੀਸ਼ੋ ਤੋਂ ਵੀ ਮਿਲ ਜਾਂਦੇ, ਫਲਿੱਪਕਾਰਟ ਤੋਂ ਵੀ ਮਿਲ ਜਾਂਦੇ ਨੇ। ਤੁਸੀਂ ਸਟਾਰ ਸੀਕੁਇਨ ਲਿਖ ਕੇ ਸਰਚ ਕਰੋਗੇ, ਇਵੇਂ ਦੇ ਵੀ ਸਟਾਰ ਵਾਲੇ ਸੀਕੁਇਨ ਵੀ ਆ ਜਾਣਗੇ ਤੇ ਇਸ ਤਰ੍ਹਾਂ ਦੇ ਵੀ ਸੀਕੁਇਨ ਆ ਜਾਣਗੇ। ਹੁਣ ਇਹ ਵਾਲੇ ਫਲਾਵਰ ਦੇ ਵਿੱਚ ਮੈਂ ਇਸ ਦੀ ਡਿਜ਼ਾਈਨਿੰਗ ਕਰਾਂਗੀ। ਪਹਿਲਾਂ ਇੱਕ ਸੀਕੁਇਨ ਲਵਾਂਗੀ, ਸੀਕੁਇਨ ਦੇ ਉੱਤੇ ਹੀ ਮੈਂ ਫਿਰ ਇੱਕ ਕੱਟਦਾਨਾ ਲਵਾਂਗੀ। ਇਸ ਦੇ ਉੱਪਰ ਕੱਟ ਬੀਡ ਲੈ ਕੇ ਫਿਰ ਜੋ ਸੀਕੁਇਨ ਦਾ ਹੋਲ ਹੈ, ਵਾਪਿਸ ਆਰੀ ਨੂੰ ਹੋਲ ਦੇ ਵਿੱਚ ਲਿਜਾ ਕੇ ਫਿਰ ਇਸ ਦੀ ਚੈਨ ਬਣਾਵਾਂਗੀ। ਫਿਰ ਆਰੀ ਨੂੰ ਉੱਥੇ ਲੈ ਕੇ ਜਾਵਾਂਗੀ ਜਿੱਥੇ ਦੂਸਰੇ ਸੀਕੁਇਨ ਲਾਣੇ। ਮੈਂ ਤੁਹਾਨੂੰ ਦੁਬਾਰਾ ਤੋਂ ਕਲੋਜ਼ ਤੋਂ ਦੱਸਦੀ ਹਾਂ। ਇਹ ਦੇਖੋ, ਜਿਸ ਤਰ੍ਹਾਂ ਇੱਕ ਇਹ ਵਾਲੇ ਜੋ ਸਟਾਰ ਵਾਲਾ ਸੀਕੁਇਨ ਲਿਆ, ਫਿਰ ਇਸ ਦੇ ਆਰੀ ਦੇ ਨਾਲ ਧਾਗੇ ਵਿੱਚ ਪਾਤਾ, ਫਿਰ ਧਾਗੇ ਦੇ ਵਿੱਚ ਨਾਲ ਹੀ ਕੱਟਦਾਨਾ ਪਾਣਾ। ਜੋ ਸੀਕੁਇਨ ਦਾ ਹੋਲ ਹੈ, ਉਸ ਦੇ ਵਿੱਚ ਵਾਪਿਸ ਆਰੀ ਲਿਜਾ ਕੇ, ਕੱਟ ਬੀਡ ਦੇ ਹੋਲ 'ਚ ਨਹੀਂ ਲੈ ਕੇ ਜਾਣਾ ਵਾਪਿਸ। ਕੱਟਦਾਨਾ ਨੂੰ ਅਸੀਂ ਸੀਕੁਇਨ ਤੇ ਛੱਡ ਕੇ ਸੀਕੁਇਨ ਦੇ ਹੋਲ ਦੇ ਵਿੱਚ ਲਿਜਾ ਕੇ ਆਰੀ, ਫਿਰ ਅਸੀਂ ਉਸ ਨੂੰ ਲੋਕ ਲਾ ਦਿਓ ਬੇਸ਼ੱਕ, ਫਿਰ ਭਾਵੇਂ ਤੁਸੀਂ ਜਿੱਥੇ ਤੀਸਰੀ ਸੀਕੁਇਨ ਲਾਣਾ ਉੱਥੇ ਚਲ ਜਾਓ। ਇਹ ਤੁਸੀਂ ਸੀਕੁਇਨ ਵਾਲਾ ਜਿਹੜਾ ਵਰਕ ਹੈ, ਇਸ ਤਰ੍ਹਾਂ ਤੁਸੀਂ ਜਿਹੜੀਆਂ ਭੈਣਾਂ ਡਿਜ਼ਾਈਨਿੰਗ ਕਰਦੀਆਂ ਸੂਈਆਂ ਨਾਲ ਵੀ ਕੀਤੀਆਂ ਹੋਣੀਆਂ ਨੇ। ਸੀਕੁਇਨ ਦੇ ਉੱਪਰ ਅਸੀਂ ਭਾਵੇਂ ਮੋਤੀ, ਨਿੱਕਾ ਮੋਤੀ ਹੁੰਦਾ, ਉਹ ਵੀ ਲਾ ਸਕਦੇ ਹੋ। ਬਸ ਇਹਦੇ ਸੈਂਟਰ ਤੇ ਜਿਹੜਾ ਇਹ ਵਾਲਾ ਫਲਾਵਰ ਹੈ, ਇਸ ਫਲਾਵਰ ਦੇ ਸੈਂਟਰ ਤੇ ਮੈਂ ਪੰਜ ਛੇ ਇਸ ਤਰ੍ਹਾਂ ਇਹ ਵਾਲੇ ਸੀਕੁਇਨ ਲਗਾ ਲਾਂਗੀ। ਤੇ ਇਹਦੇ ਨਾਲ ਨਾਲ ਜੋ ਇਹ ਤੁਸੀਂ ਦੇਖ ਰਹੇ ਹੋ ਪੰਖੜੀ ਬਣੀ, ਇਹਦੇ ਤੇ ਮੈਂ ਇਸ ਤਰ੍ਹਾਂ ਲਾਈਨ ਬਣਾ ਲਵਾਂਗੀ। ਸਟਾਰਟਿੰਗ ਜੋ ਹੈ ਇਹ ਵਾਲੀ ਲਾਈਨ ਦੀ ਸੀਕੁਇਨ ਤੋਂ ਸ਼ੁਰੂ ਕਰਨੀ ਹੈ ਤੁਸੀਂ। ਫਿਰ ਇਸ ਤਰ੍ਹਾਂ ਮੈਂ 6-7 ਲਾਈਨਾਂ ਬਣਾ ਲਾਂਗੀ ਨਾਲ ਦੇ ਨਾਲ ਹੀ, ਕਿ ਇਹ ਵੀ ਫਲਾਵਰ ਹੋਰ ਭਰਿਆ ਦਿਸੇ। ਇੰਨੀ ਇੰਨੀ ਦੂਰੀ ਤੁਸੀਂ ਰੱਖ ਕੇ ਇਸ ਤਰ੍ਹਾਂ ਡੰਡੀਆਂ ਬਣਾ ਲੈਣੀਆਂ ਨੇ ਸੀਕੁਇਨ ਤੋਂ ਸਟਾਰਟ ਕਰਕੇ। ਇਸ ਤਰ੍ਹਾਂ ਮੈਂ ਅੱਠ ਲਾਈਨਾਂ ਬਣਾ ਲਈਆਂ ਨੇ ਸੀਕੁਇਨ ਦੀ। ਇਸ ਤਰ੍ਹਾਂ ਇਹ ਡਿਜ਼ਾਈਨਿੰਗ ਕੰਪਲੀਟ ਹੋ ਗਈ ਇੱਥੇ ਤੱਕ। ਹੁਣ ਜੋ ਸੈਂਟਰ ਤੇ ਮੈਂ ਇਹ ਵਾਲੇ ਸਟੋਨ ਲਗਾਵਾਂਗੀ, ਔਰ ਜੋ ਤੁਸੀਂ ਦੇਖ ਰਹੇ ਹੋ ਸੈਂਟਰ ਤੇ ਜੋ ਮੈਂ ਕੱਟ ਬੀਡ ਦੇ ਨਾਲ ਗੋਲਾ ਬਣਾਇਆ ਸੀ, ਇਹਦੇ ਨਾਲ ਇਸ ਤਰ੍ਹਾਂ ਮੈਂ ਇਹ ਵਾਲੇ ਸਟੋਨ ਲਗਾਵਾਂਗੀ। ਤੁਸੀਂ ਭਾਵੇਂ ਮਿਰਰ ਲਾ ਲਓ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਮਿਰਰ ਵੀ ਲਗਾ ਸਕਦੇ ਹੋ, ਪਰ ਇਸ ਤਰ੍ਹਾਂ ਜੋ ਮੈਂ ਸੀਕੁਇਨ ਲਗਾ ਕੇ ਜੋ ਡੰਡੀਆਂ ਬਣਾਈਆਂ ਹੈ ਕੱਟ ਬੀਡ ਦੇ ਨਾਲ, ਇਸ ਤਰ੍ਹਾਂ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਭਾਵੇਂ ਮਿਰਰ ਲਾਓ, ਮਿਰਰ ਨਾਲ ਵੀ ਸੋਹਣਾ ਲੱਗੇਗਾ। ਤੁਸੀਂ ਇਸ ਤਰ੍ਹਾਂ ਪ੍ਰਿੰਟਡ ਸੂਟਾਂ ਤੇ ਮਿਰਰ ਵਰਕ ਵੀ ਹੋਏ ਵੇਖੇ ਹੋਣੇ ਆ। ਇਸ ਤਰ੍ਹਾਂ ਅੱਜ ਕੱਲ੍ਹ ਦੇ ਮਿਰਰ ਸੂਟ ਬਹੁਤ ਚੱਲ ਰਹੇ ਨੇ। ਪ੍ਰਿੰਟਡ ਦੇ ਸੂਟ ਇਸ ਤਰ੍ਹਾਂ ਲੈ ਕੇ ਉਹਨਾਂ ਤੇ ਮਿਰਰ ਲਗਾ ਸਕਦੇ ਹੋ ਛੋਟੇ। ਇਹ ਦੇਖੋ, ਇੰਨੀ ਡਿਜ਼ਾਈਨਿੰਗ ਕੰਪਲੀਟ ਹੈ। ਇੰਨੇ ਕੁ ਨਾਲ ਨਾਲ ਦੇਖੋ, ਇਹ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਨੈਕਸਟ ਵੀਡੀਓ ਤੋਂ ਮੈਂ ਇਹਦੀ ਡਿਜ਼ਾਈਨਿੰਗ ਸ਼ੇਅਰ ਕਰਾਂਗੀ। ਇਹ ਡਿਜ਼ਾਈਨਿੰਗ ਮੈਂ ਇਹਦੀ ਕਿਸ ਤਰ੍ਹਾਂ ਕਰਾਂਗੀ, ਹਰ ਫਲਾਵਰ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ। ਫਿਰ ਥਰਡ ਵੀਡੀਓ ਮੇਰੀ ਇਸ ਫਲਾਵਰ ਦੀ ਆਏਗੀ, ਇਸ ਦੀ ਵੀ ਡਿਜ਼ਾਈਨਿੰਗ ਅਲੱਗ ਹੋਵੇਗੀ।
ਇਹਨੂੰ ਮੈਂ ਕਿਸ ਤਰ੍ਹਾਂ ਪਾਰਟੀ ਵੇਅਰ ਬਣਾਵਾਂਗੀ, ਇਹ ਸਟੈਪ ਬਾਏ ਸਟੈਪ ਤੁਹਾਡੇ ਨਾਲ ਸਭ ਸ਼ੇਅਰ ਕਰਾਂਗੀ। ਇਸ ਤੇ ਮੈਂ ਜਰਕਨ ਵਰਕ ਕਰਾਂਗੀ। ਜੋ ਛੋਟੇ ਛੋਟੇ ਫੁੱਲ ਬਣੇ ਨੇ, ਇਹਨਾਂ ਤੇ ਕਟਦਾਨਾ ਵਰਕ ਨਹੀਂ ਹੋਏਗਾ, ਛੋਟੇ ਫੁੱਲ ਨੇ। ਇਸ ਤਰ੍ਹਾਂ ਦੇ ਜਿਹੜੇ ਕਟਦਾਨਾ ਵਰਕ ਜਿਹੜੇ ਵੱਡੇ ਫੁੱਲ ਨੇ, ਉਹਨਾਂ ਤੇ ਮੈਂ ਕਰਾਂਗੀ। ਵਧੀਆ ਲੱਗੀ ਹੋਏ ਜੇ ਤੁਹਾਨੂੰ ਇਹ ਡਿਜ਼ਾਈਨਿੰਗ ਤੇ ਮੇਰੇ ਚੈਨਲ ਸਬਸਕ੍ਰਾਈਬ ਕਰੋ। ਮੈਂ ਆਪਣੇ ਚੈਨਲ ਤੇ ਹੋਰ ਵੀ ਡਿਜ਼ਾਈਨਿੰਗ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹੁਣ ਮੈਂ ਇਸ ਸੂਟ ਦੀ ਡਿਜ਼ਾਈਨਿੰਗ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਵੀ ਇਹਨੂੰ ਮੈਂ ਪਾਰਟੀ ਵੇਅਰ ਕਿਸ ਤਰ੍ਹਾਂ ਤਿਆਰ ਕਰ ਰਹੀ ਹਾਂ। ਸਟੈਪ ਬਾਏ ਸਟੈਪ ਮੇਰੇ ਚੈਨਲ ਤੇ ਇਸ ਦੀਆਂ ਤਿੰਨ ਵੀਡੀਓਜ਼ ਆਉਣਗੀਆਂ, ਤਿੰਨ ਫਲਾਵਰ ਨੇ, ਅਲੱਗ-ਅਲੱਗ ਡਿਜ਼ਾਈਨਿੰਗ ਹੋਏਗੀ। ਤਿੰਨੋਂ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੇ ਤੁਹਾਨੂੰ ਇਹ ਡਿਜ਼ਾਈਨਿੰਗ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।